ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਸੱਚਖੰਡ ਸ੍ਰੀ darbar sahib ਸ੍ਰੀ ਹਰਿਮੰਦਰ ਸਾਹਿਬ ਦੇ ਬਾਰੇ ਜੋ ਧਮਕੀ ਭਰੇ ਈਮੇਲ ਆ ਰਹੇ ਨੇ, ਇਹਨਾਂ ਈਮੇਲਾਂ ਨੂੰ ਦੇਖ ਕੇ ਜਿੱਥੇ ਸਿੱਖ, ਉੱਥੇ ਮਨੁੱਖਤਾ ਨੂੰ ਪਿਆਰ ਕਰਨ ਵਾਲਾ ਹਰ ਮਨੁੱਖ ਚਿੰਤਤ ਹੈ ਕਿ ਇਹੋ ਜਿਹੇ ਈਮੇਲ ਰੂਹਾਨੀਅਤ ਦੇ ਘਰ ਤੇ ਸਰਬ ਸਾਂਝਾ ਉਪਦੇਸ਼ ਦੇਣ ਵਾਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਕਿਉਂ ਆ ਰਹੇ ਨੇ। ਔਰ ਇਹ ਵੀ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਇਹ ਈਮੇਲ ਲਗਾਤਾਰ ਆ ਰਹੇ ਨੇ ਔਰ ਸਰਕਾਰ ਜਿਹੜੀ ਹੈ, ਉਹ ਭਾਵੇਂ ਕੇਂਦਰ ਦੀ ਹੈ ਭਾਵੇਂ ਪੰਜਾਬ ਦੀ ਹੈ, ਅਜੇ ਤੱਕ ਉਹਨਾਂ ਨੂੰ ਉਸ ਤਰੀਕੇ ਨਾਲ ਆਇਡੈਂਟੀਫਾਈ ਨਹੀਂ ਕਰ ਸਕੀ, ਕਿਉਂਕਿ ਅੱਜ ਵੀ ਇੱਕ ਈਮੇਲ ਸੱਚਖੰਡ ਸ੍ਰੀ darbar sahib ਆਈ ਹੈ। ਜਦੋਂ ਤਕਨੀਕੀ ਤੌਰ ਦੇ ਉੱਤੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਕਿ ਕੁਝ ਮਿੰਟਾਂ ਦੇ ਵਿੱਚ ਹੀ ਆਪਾਂ ਤਕਨੀਕ ਦੇ ਨਾਲ ਕਿੱਥੇ ਵੀ ਪਹੁੰਚ ਸਕਦੇ ਹਾਂ ਜਾਂ ਕਿਸੇ ਨੂੰ ਵੀ ਪਛਾਣ ਸਕਦੇ ਹਾਂ, ਤਾਂ ਇੰਨੇ ਦਿਨ ਲੱਗ ਜਾਣੇ ਦੋਸ਼ੀ ਨੂੰ ਫੜਨ ਦੇ ਵਿੱਚ, ਇਹ ਸੰਗਤਾਂ ਦੇ ਮਨ ਦੇ ਅੰਦਰ ਕਈ ਤਰੀਕੇ ਦੇ ਸਵਾਲ ਖੜੇ ਹੋ ਰਹੇ ਨੇ।